ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਪੰਚਮੀ ਦਾ ਤਿਉਹਾਰ ਫਿਰੋਜ਼ਪੁਰ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਵੀ ਬੜਾ ਵਧੀਆ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ, ਕਿਉਂਕਿ ਬਸੰਤ ਦਾ ਜਿਹੜਾ ਤਿਉਹਾਰ ਹੁੰਦਾ ਉਹਨੂੰ ਲੈ ਕੇ ਉਸ ਤੋਂ 2-4 ਦਿਨ ਪਹਿਲਾਂ ਜਿਹੜਾ ਬਸੰਤ ਮੇਲੇ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਕਾਫੀ ਜਿਹੜੇ ਲੋਕ ਹੈ ਉਹ ਆਪਣੇ ਜਿਹੜੇ ਪਤੰਗਬਾਜ਼ੀ ਦੇ ਜਿਹੜੇ ਮੁਕਾਬਲੇ ਆ ਉਹ ਵੀ ਕਰ ਸਕਣਗੇ, ਕਿਉਂਕਿ ਜਿਹੜੇ ਪਤੰਗਾਂ ਦੇ ਸ਼ੌਕੀਨ ਹੁੰਦੇ ਆ ਉਹਨਾਂ 'ਚ ਕਾਫੀ ਜਿਹੜਾ ਇੱਕ ਉਮੰਗ ਹੁੰਦੀ ਆ ਵੀ ਮਤਲਬ ਕਿ ਜਿਹੜੇ ਬਸੰਤ ਪੰਚਮੀ ਦੇ ਤਿਉਹਾਰ ਤੋਂ ਪਹਿਲਾਂ ਵੀ ਇੱਕ ਬਸੰਤ ਮੇਲਾ ਲੱਗੇ, ਤਾਂ ਕਿ ਉਹਦੇ 'ਚ ਉਹ ਆਪਣੀ ਜਿਹੜੀ ਆ ਪਤੰਗਬਾਜ਼ੀ ਦੇ ਜਿਹੜੇ ਕਰਤੱਵ ਜਿਹੜੇ ਆ ਕਹਿ ਸਕਦੇ ਆ ਜਾਂ ਆਪਣਾ ਜ਼ੋਰ ਅਜ਼ਮਾਇਸ਼ ਆ ਉਹਦੇ 'ਚ ਕਰ ਸਕਦੇ ਆ, ਕਿਉਂਕਿ ਮੁਕਾਬਲੇ ਜਿਹੜੇ ਆ ਬੜੇ ਰੋਚਕ ਹੁੰਦੇ ਆ, ਜਿਨ੍ਹਾਂ ਨੂੰ ਸਾਰਾ ਇੰਤਜ਼ਾਮ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਵੱਲੋਂ ਜਿਹੜਾ ਕਰਵਾਇਆ ਗਿਆ ਤੇ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹ ਕਿਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਹੈ ਤੇ ਕਿ ਇਹਨੂੰ ਲੈ ਕੇ ਕਿਸ ਤਰ੍ਹਾਂ ਦੇ ਹੋਰ ਜਿਹੜੇ ਆ ਪ੍ਰਬੰਧ ਉਹ ਕੀਤੇ ਗਏ। ਨਮਸਕਾਰ ਮੈਮ। ਮੈਮ, ਜਿਹੜੇ ਪ੍ਰਬੰਧ ਕੀਤੇ ਗਏ ਆ ਉਹ ਕਿਸ ਤਰ੍ਹਾਂ ਦੇ ਹੈਗੇ ਆ ਤੇ ਮੇਲਾ ਜਿਹੜਾ ਉਹ ਕਾਫੀ ਕਿਸ ਤਰ੍ਹਾਂ ਦੇਖਣ ਨੂੰ ਮਿਲੇਗਾ?
ਜਿਵੇਂ ਆਪ ਸਾਰਿਆਂ ਨੂੰ ਪਤਾ ਹੈ ਜੀ ਕਿ ਫਿਰੋਜ਼ਪੁਰ ਦਾ ਜਿਹੜਾ ਬਸੰਤ ਤਿਉਹਾਰ ਹੈ ਉਹ ਬਹੁਤ ਜ਼ਿਆਦਾ ਪ੍ਰਸਿੱਧ ਹੈ ਤੇ ਬਹੁਤ ਵਿਖਿਆਤ ਵੀ ਹੈ। ਤਾਂ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਪਿਛਲੇ ਸਾਲ ਤੋਂ ਸ਼ੁਰੂਆਤ ਕੀਤੀ ਗਈ ਸੀ ਟੂਰਿਜ਼ਮ ਵਿਭਾਗ ਵੱਲੋਂ ਕਿ ਇੱਥੇ ਬਸੰਤ ਮੇਲਾ ਬਣਾਇਆ ਜਾਣ। ਜਿਵੇਂ ਤੁਸੀਂ ਦੱਸਿਆ ਸਾਰਿਆਂ ਨੂੰ ਕਿ ਉਹ ਯੂਜੂਅਲੀ ਬਸੰਤ ਜਿਹੜਾ ਤਿਉਹਾਰ ਹੁੰਦਾ ਉਸ ਤੋਂ ਥੋੜ੍ਹੇ ਦਿਨ ਪਹਿਲਾਂ ਆਪਾਂ ਮਨਾਉਂਦੇ ਹਾਂ, ਤੇ ਇਸ ਵਾਰੀ ਵੀ ਉਹਨੂੰ ਹੀ ਸੇਮ ਪੈਟਰਨ ਨੂੰ ਰੱਖਦੇ ਹੋਏ ਅਸੀਂ 27 ਤੇ 28 ਜਨਵਰੀ ਨੂੰ ਫਿਰੋਜ਼ਪੁਰ ਵਿਖੇ SBS university ਵਿਖੇ ਅਸੀਂ ਬਸੰਤ ਮੇਲੇ ਦਾ ਆਯੋਜਨ ਕਰ ਰਹੇ ਹਾਂ ਜੀ। ਹਾਲ ਦੀ ਘੜੀ ਉੱਥੇ ਆਪਣਾ ਔਨ ਸਪੋਟ ਰਜਿਸਟ੍ਰੇਸ਼ਨਸ ਵੀ ਸ਼ੁਰੂ ਹੋ ਰੱਖੀ ਹੈ ਤੇ ਮੁਕਾਬਲੇ ਵੀ ਚੱਲ ਰਹੇ ਹੈ। ਲੋਕੀ ਵੱਧ ਚੜ੍ਹ ਕੇ ਉੱਥੇ ਆਪਣਾ, ਬੱਚੇ ਵੀ ਆ ਰਹੇ ਹੈ ਸਕੂਲਾਂ ਤੋਂ ਤੇ ਆਪਣਾ ਕੰਪੀਟੀਸ਼ਨਸ ਹੋ ਰਹੇ ਹੈ ਡੇਲੀ ਦੇ। ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਹਨੂੰ ਇੱਕ ਮੇਲੇ ਜਿਵੇਂ, ਇੱਕ ਫੈਸਟੀਵਲ ਜਿਵੇਂ ਆਪਾਂ ਰੰਗ ਰੂਪ ਦੇ ਕੇ ਤਾਂ ਜੋ ਲੋਕਾਂ ਨੂੰ ਇੱਕ ਵਧੀਆ ਐਕਸਪੀਰੀਅੰਸ ਹੋ। ਕਲਚਰਲ ਪਰਫਾਰਮੈਂਸਸ ਹੋਣਗੀ ਦੋਵੇਂ ਦਿਨ ਤੇ ਫੂਡ ਸਟਾਲਸ ਐਂਡ ਆਪਣਾ ਆਰਟੀ ਕਰਾਫਟ ਜਿਹੜੇ ਹੈ, ਹੈਂਡੀਕ੍ਰਾਫਟ ਦੇ ਜਿਹੜੇ ਵੀ ਸਟਾਲਸ ਹੈ ਉਹ ਅਸੀਂ ਲਗਾ ਰਹੇ ਹਾਂ। ਤੇ ਕੋਸ਼ਿਸ਼ ਕੀਤੀ ਗਈ ਹੈ ਕਿ ਜਿੰਨੇ ਵੀ ਫਿਰੋਜ਼ਪੁਰ ਦੇ ਜੱਦੀ ਆਪਣਾ ਪਹਿਚਾਨ ਹੈ, ਭਾਵੇਂ ਉਹ ਖਾਣ ਪੀਣ 'ਚੋਂ ਜਾਂ ਫਿਰ ਜਿੰਨੇ ਵੀ ਹੈਂਡੀਕ੍ਰਾਫਟਸ ਜਾਂ ਕੋਈ SHGs ਦੇ ਵਧੀਆ ਕੋਈ ਪ੍ਰੋਡਕਟਸ ਹੋਣ, ਉਹ ਅਸੀਂ ਲੈ ਕੇ ਆਈਏ। ਤੇ ਸਾਰੇ ਸਕੂਲਾਂ ਤੇ ਕਾਲਜਾਂ ਨੂੰ ਵੀ ਇਹੀ ਮੇਰੀ ਗੁਜ਼ਾਰਿਸ਼ ਹੈ, ਮੇਰੀ ਅਪੀਲ ਹੈ ਕਿ ਜੀ ਤੁਸੀਂ ਆਓ, ਵੱਧ ਚੜ੍ਹ ਕੇ ਆਪਣਾ ਇਹਦੇ ਵਿੱਚ ਆਪਣਾ ਪਾਰਟੀਸਪੇਟ ਕਰੋ ਤੇ ਆਪਣੇ ਮੇਲੇ ਦਾ ਹੋਰ ਇਹਨੂੰ ਰੰਗ ਹੋਰ ਇਹਨੂੰ ਦਿਖਾਓ। ਤੇ ਦੂਜਾ, ਸਾਰਾ ਦੀ ਫੈਸਿਲਿਟੇਸ਼ਨ ਲਈ ਅਸੀਂ ਵੈਬਸਾਈਟ ਵੀ ਲਾਂਚ ਕੀਤੀ ਹੈ। 16 ਜਨਵਰੀ ਨੂੰ ਹੀ ਅਸੀਂ ਲਾਂਚ ਕਰਤੀ ਸੀ ਵੈਬਸਾਈਟ ਜਿਹੜੀ ਬਸੰਤ ਮੇਲੇ ਲਈ, ਤਾਂ ਉਸ 'ਤੇ ਜਾ ਕੇ ਵੀ ਤੁਸੀਂ ਪਲੀਜ਼ ਇਹ ਸਾਰੇ ਡਿਟੇਲਸ ਦੇਖ ਸਕਦੇ ਹੋ। Thank you.
ਇਹ ਸਾਡੇ ਨਾਲ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਹੈ, ਉਹ ਮੌਜੂਦ ਹੈ। ਉਹਨਾਂ ਨੇ ਕਿਹਾ ਵੀ ਮਤਲਬ ਕਿ ਜਿਹੜਾ ਮੇਲਾ ਹੈਗਾ ਉਹ 27 28 ਨੂੰ ਜਿਹੜਾ ਕਾਫੀ ਜਿਹੜਾ ਭਰਵਾਂ ਵੀ ਹੋਏਗਾ, ਕਿਉਂਕਿ ਇਹ ਜਿਹੜਾ ਮੇਲਾ ਹੈਗਾ ਵੀ ਉਹ ਕਾਫੀ ਜਿਹੜਾ ਵੀ ਰੋਮਾਂਚਕ ਜਿਹੜਾ ਹੁੰਦਾ, ਕਿਉਂਕਿ ਖਾਸ ਤੌਰ 'ਤੇ ਜਿਹੜੇ ਪਤੰਗਬਾਜ਼ੀ ਜਿਹੜਾ ਉਹ ਉੱਥੇ ਉਡਾਉਂਦੇ ਨੇ ਤੇ ਉਹਨਾਂ ਦੇ ਮੁਕਾਬਲੇ ਕਰਦੇ ਨੇ, ਉਹਨਾਂ ਨੂੰ ਲੈ ਕੇ। ਮੈਮ, ਜਿਹੜਾ ਅੱਜ ਦੀ ਜਿਹੜੀ ਸ਼ੁਰੂਆਤ ਹੋਈ ਆ, ਉਸ ਤੋਂ ਬਾਅਦ 27 28 ਨੂੰ ਜਿਹੜਾ ਹੋਏਗਾ, ਉਹਦੇ 'ਚ ਖਾਸ ਹੋਰ ਕੀ ਪ੍ਰਬੰਧ ਕੀਤੇ ਗਏ? ਕੋਈ ਗਾਣੇ ਦਾ ਕੋਈ ਸਿੰਗਰ ਵੀ ਆ ਰਹੇ ਮੈਮ?
ਹਾਂਜੀ, ਸਿੰਗਰਸ ਆ ਰਹੇ ਹੈ ਜੀ, ਦੋਵੇਂ ਦਿਨ ਸਿੰਗਰਸ ਆ ਰਹੇ ਹੈ। ਥੋੜ੍ਹਾ ਜਿਹਾ ਮੈਂ ਪਹਿਲੇ ਦਿਨ ਦਾ ਰਿਵੀਲ ਕਰ ਦੇਣੀ ਆ, ਆਖਰੀ ਦਿਨ ਵਾਸਤੇ ਥੋੜ੍ਹਾ ਜਿਹਾ ਸਸਪੈਂਸ ਵੀ ਰਹਿਣਾ ਚਾਹੀਦਾ ਤਾਂ ਜੋ ਲੋਕਾਂ ਦੀ ਜਿਹੜੀ ਉਤਸ਼ਾਹ ਉਹ ਬਣਾ ਰਹਿਣ। ਤਾਂ ਪਹਿਲੇ ਦਿਨ 27 ਤਾਰੀਖ ਨੂੰ ਵਿਰਾਸਤ ਸੰਧੂ ਜੀ ਸਾਡੇ ਇੱਥੇ ਫਿਰੋਜ਼ਪੁਰ ਆ ਰਹੇ ਹੈ ਕਲਚਰਲ ਪਰਫਾਰਮੈਂਸ ਵਾਸਤੇ। ਬਾਕੀ ਇੱਥੇ ਫਿਰੋਜ਼ਪੁਰ ਦੇ ਲੋਕੀ ਜਿਹੜੇ ਹੈ ਉਹ ਖੁਦ ਵੀ ਬਹੁਤ ਜ਼ਿਆਦਾ ਆਪਣਾ ਇੱਕ ਸ਼ੌਕ ਵੀ ਰੱਖਦੇ ਹੈ ਤੇ ਬਹੁਤ ਟੈਲੈਂਟਡ ਵੀ ਹਨ। ਤਾਂ ਸਵੇਰ ਤੋਂ ਲੈ ਕੇ ਆਪਣਾ ਜਦੋਂ ਵੀ ਪ੍ਰੋਗਰਾਮ ਦੀ ਓਪਨਿੰਗ ਹੁੰਦੀ ਹੈ, ਉਸ ਤੋਂ ਲੈ ਕੇ ਸ਼ਾਮ ਤੱਕ ਉਹ ਵੀ ਸਾਨੂੰ ਇੰਗੇਜ ਰੱਖਣਗੇ। ਤੇ ਤੁਸੀਂ ਪਲੀਜ਼ ਆਓ ਤੇ ਦੇਖੋ ਕਿ ਕਿਵੇਂ ਕਿਸ ਤਰੀਕੇ ਦਾ ਇੱਥੇ ਉਤਸ਼ਾਹ ਵਾਲਾ ਮਾਹੌਲ ਬਣਦਾ ਹੈ।
ਮੈਮ, ਜਿਹੜੇ ਪਾਰਟੀਸਪੇਟ ਕਰਦੇ ਆ, ਮੁਕਾਬਲੇ ਕਰਦੇ ਆ ਜੀ, ਉਹ ਕੋਈ ਜੇਤੂ ਵੀ ਰਹਿੰਦਾ, ਉਹਨਾਂ ਨੂੰ ਕੋਈ ਮਤਲਬ ਇਨਾਮ ਵੀ ਦਿੱਤੇ ਜਾਣਗੇ ਮੈਮ?
ਜੀ ਬਿਲਕੁਲ, ਡਿਪਾਰਟਮੈਂਟ ਬਹੁਤ ਜ਼ਿਆਦਾ ਆਪਣਾ ਡਿਪਾਰਟਮੈਂਟ ਨੇ ਬਹੁਤ ਜ਼ਿਆਦਾ ਉਤਸ਼ਾਹ ਦਿਖਾਇਆ ਇਹਦੇ ਵਿੱਚ। 50,000 ਤੋਂ ਲੈ ਕੇ 2 ਲੱਖ ਤੱਕ ਦੇ ਇਨਾਮ ਹੈ। ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਸਭ ਤੋਂ ਵੱਡਾ ਪਤੰਗਬਾਜ਼ ਜਿਹੜਾ ਕਰਾਰ ਹੁੰਦਾ ਹੈ, ਘੋਸ਼ਿਤ ਕਰਾਰ ਹੁੰਦਾ, ਉਹਨੂੰ 2 ਲੱਖ ਦਾ ਇਨਾਮ ਦਿੱਤਾ ਜਾਊਗਾ ਤੇ ਬਾਕੀ ਜਿਹੜੀ ਚਾਰ ਕੈਟਾਗਰੀਜ਼ ਹੈ ਉਹਦੇ ਵਿੱਚ ਵੀ ਇੰਡੀਵਿਜੂਅਲ ਕੈਟਾਗਰੀਜ਼ ਨੂੰ 50-50 ਹਜ਼ਾਰ ਦੇ ਇਨਾਮ ਦਿੱਤੇ ਜਾਣਗੇ।
ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਫੈਸਟੀਵਲ ਹੈਗਾ ਵੀ ਜਿਹੜਾ ਮਨਾਇਆ ਜਾ ਰਿਹਾ ਵੀ ਉਹ ਖਾਸ ਤੌਰ ਤੇ ਜਿਹੜਾ ਵੀ ਜਿਹੜੇ ਵੀ ਜੇਤੂ ਰਹਿਣਗੇ, ਜਿਹੜੇ ਮੁਕਾਬਲਿਆਂ ਵਿੱਚ ਜੇਤੂ ਰਹਿਣਗੇ, ਉਹਨਾਂ ਨੂੰ ਲੱਖਾਂ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਵੀ ਦਿੱਤੀ ਜਾਏਗੀ। ਜੋ ਇਸ ਕਹਿ ਸਕਦੇ ਬਸੰਤ ਦਾ ਜਿਹੜਾ ਫੈਸਟੀਵਲ ਹੋ ਰਿਹਾ ਉਹਨੂੰ ਰੋਮਾਂਚਕ ਮਨਾਉਂਦੀ ਹੈ, ਕਿਉਂਕਿ ਕਾਫੀ ਜਿਹੜੇ ਲੋਕ ਹੈਗੇ ਆ ਉਹ ਇਸ ਬਸੰਤ ਪੰਚਮੀ ਦੇ ਤਿਉਹਾਰ ਨੂੰ ਜਿਹੜਾ ਕਾਫੀ ਮਹੱਤਵ ਦਿੰਦੇ ਆ। ਸਕੂਲ ਦੇ ਬੱਚੇ ਹੋਣ ਚਾਹੇ ਆਮ ਨਾਗਰਿਕ ਹੋਣ, ਉਹ ਵੀ ਇੱਥੇ ਆ ਕੇ ਜਿਹੜਾ ਵੀ ਉਹ ਪਾਰਟੀਸਪੇਟ ਕਰ ਸਕਦੇ ਆ, ਮੁਕਾਬਲਾ ਕਰ ਸਕਦੇ ਆ, ਤਾਂ ਜੋ ਆਪਣੀ ਇਨਾਮ ਦੀ ਰਾਸ਼ੀ ਵੀ ਜਿੱਤ ਸਕਦੇ ਆ ਤੇ ਆਪਣਾ ਮਨੋਰੰਜਨ ਵੀ ਜਿਹੜਾ ਉਹ ਕਰ ਸਕਦੇ ਆ।
ਜੀ, ਮੇਰਾ ਨਾਮ ਭੂਮਿਕਾ ਹੈ ਤੇ ਮੈਂ ਇੱਥੇ ਹੀ ਪੜ੍ਹਦੀ ਹਾਂ, BCA first year ਹੈ ਮੇਰਾ। ਹਾਂਜੀ।
ਬਸੰਤ ਨੂੰ ਕਿੱਦਾਂ ਦੇਖਦੇ ਹੋ ਅੱਜ ਜਿਹੜਾ ਇੱਥੇ ਪਾਰਟੀਸਪੇਟ ਹੋ ਰਿਹਾ?
ਬਸੰਤ ਮੈਂ ਬੜਾ ਵਧੀਆ ਵਧੀਆ ਮਾਹੌਲ ਬਣਿਆ ਇੱਥੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਡੀਜੇ ਡੂਜੇ ਲੱਗੇ ਨੇ ਤੇ ਵਧੀਆ ਸਰਕਾਰ ਵੱਲੋਂ ਜਿਹੜਾ ਕੀਤਾ ਗਿਆ ਹੈ, ਵਧੀਆ ਆਯੋਜਨ ਕੀਤਾ ਗਿਆ ਹੈ।
ਤੇ ਕਿੱਦਾਂ ਦਾ ਦੇਖਦੇ ਹੋ ਫਿਰੋਜ਼ਪੁਰ ਦਾ ਬਸੰਤ ਜੋ?
ਫਿਰੋਜ਼ਪੁਰ ਦਾ ਬਸੰਤ ਸਾਰਿਆਂ ਨਾਲੋਂ ਮਤਲਬ ਵਧੀਆ ਹੈ, ਬੜਾ ਵਧੀਆ ਬਸੰਤ ਮੰਨਦਾ ਹੈ ਫਿਰੋਜ਼ਪੁਰ ਦਾ ਤੇ ਬਸ।
ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਆਸ਼ੀਸ਼ ਗੁਪਤਾ ਹੈ ਜੀ।
ਕਿੱਦਾਂ ਦੇਖਦੇ ਹੋ ਜੀ ਬਸੰਤ ਦੇ ਪ੍ਰੋਗਰਾਮ ਨੂੰ?
ਬਸੰਤ ਦੇ ਪ੍ਰੋਗਰਾਮ ਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਦੇਖਦਾ। ਕਿਉਂ? ਕਿਉਂਕਿ ਮੈਂ ਫਿਰੋਜ਼ਪੁਰ ਤੋਂ ਆਪ ਬਿਲੋਂਗ ਕਰਦਾ ਤੇ ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਇਹ ਸਭ ਤੋਂ ਜ਼ਿਆਦਾ ਵਧੀਆ ਤਿਉਹਾਰ ਮੈਂ ਹੈਗਾ ਮਨਾਇਆ ਸੀ। ਫਿਰੋਜ਼ਪੁਰ ਦੀ ਬਸੰਤ ਦੁਨੀਆ 'ਚ ਕੀ, ਪੰਜਾਬ 'ਚ ਤਾਂ ਕੀ, ਦੁਨੀਆ 'ਚ ਬਹੁਤ ਮਸ਼ਹੂਰ ਹੈ। ਤੇ ਇਸ ਉਪਰਾਲੇ ਨੂੰ ਲੈ ਕੇ ਮੈਂ Punjab ਸਰਕਾਰ ਜਾਂ ਡਿਪਾਰਟਮੈਂਟ ਜਾਂ ਪ੍ਰਸ਼ਾਸਨ ਨੂੰ ਬਹੁਤ ਬਹੁਤ ਧੰਨਵਾਦੀ ਹੈ ਕਿ ਇਹਨਾਂ ਨੇ ਇੰਨਾ ਵਧੀਆ ਤੇ ਵਧੀਆ ਸਕੇਲ 'ਤੇ ਕੰਮ ਕੀਤਾ ਹੈ।
ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਕਿ ਵਰਲਡ ਦੇ ਵਿੱਚ ਜੋ ਮੰਨਿਆ ਜਾਂਦਾ ਤਾਂ ਫਿਰੋਜ਼ਪੁਰ ਅੱਜ ਜਿਹੜਾ?
ਬਸੰਤ ਦਾ ਨਾਂ ਤਾਂ ਹੁੰਦਾ ਹੀ ਹੁੰਦਾ ਅਤੇ ਫਿਰੋਜ਼ਪੁਰ ਦਾ ਨਾਂ ਵੀ ਹੁੰਦਾ। ਜਦੋਂ ਐਵੇਂ ਦੇ ਪ੍ਰੋਗਰਾਮ ਫਿਰੋਜ਼ਪੁਰ ਦੇ ਵਿੱਚ ਕੀਤੇ ਜਾਂਦੇ ਆ ਜਿਹੜੇ ਸਟੇਟ ਲੈਵਲ ਦੇ ਹੁੰਦੇ ਆ, ਵੱਖ ਵੱਖ ਸਟੇਟ ਤੋਂ ਵੀ ਆਉਂਦੇ ਆ ਲੋਕ। ਜਿਵੇਂ ਪਿਛਲੀ ਵਾਰੀ, ਪਿਛਲੇ ਸਾਲ ਜਰਮਨੀ ਤੋਂ ਬੰਦਾ ਆਇਆ ਸੀਗਾ, ਉਹਨਾਂ ਨੇ ਇੰਨਾ ਵਧੀਆ ਇੱਥੇ ਪਤੰਗਾਂ ਉਡਾਈਆਂ ਅਤੇ ਹੁਣ ਐਤਕੀ ਵੀ ਸਾਨੂੰ ਉਮੀਦ ਹੈ ਕਿ ਬਾਹਰੋਂ ਬਹੁਤ ਲੋਕ ਆ ਰਹੇ ਨੇ ਅਤੇ ਬਹੁਤ ਵਧੀਆ ਲੱਗਦਾ ਜੀ ਫਿਰੋਜ਼ਪੁਰ ਦੇ ਵਿੱਚ ਐਵੇਂ ਦੇ ਪ੍ਰੋਗਰਾਮ ਦੇਖ ਕੇ।
ਪ੍ਰਬੰਧ ਕਿੱਦਾਂ ਦੇ ਦੇਖਦੇ ਹੋ ਦੇ ਪ੍ਰਸ਼ਾਸਨ ਦੇ?
ਪ੍ਰਬੰਧ ਨੂੰ ਲੈ ਕੇ ਜੀ ਦੇਖੋ, ਅੱਜ ਹੈ ਤੀਜਾ ਦਿਨ, ਜਿੱਥੇ ਤੱਕ ਅਸੀਂ ਦੇਖਦੇ ਪਏ ਹਾਂ ਪ੍ਰਬੰਧ ਬਹੁਤ ਵਧੀਆ ਕੀਤੇ ਆ ਅਤੇ ਹਜੇ ਹੋ ਰਿਹਾ, ਚੱਲ ਰਿਹਾ। 27, 28 ਨੂੰ ਪ੍ਰਬੰਧ ਦੇਖਣ ਵਾਲਾ ਹੋਊਗਾ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਆਓ ਅਤੇ ਦੇਖੋ ਇੱਥੇ ਆ ਕੇ ਕਿ ਕਿਵੇਂ ਦਾ ਪ੍ਰੋਗਰਾਮ ਹੋਣਾ। ਬਹੁਤ ਸੋਹਣਾ, ਬਹੁਤ ਘੈਂਟ ਪ੍ਰੋਗਰਾਮ ਹੁੰਦਾ, ਜਿਵੇਂ ਪਿਛਲੀ ਵਾਰੀ ਹੋਇਆ ਸੀਗਾ, ਉਸੇ ਤਰਜ਼ 'ਤੇ ਐਤਕੀ ਵੀ ਹੋ ਰਿਹਾ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।